ਸਰ, ਆਪਣਾ ਜਿਹੜਾ ਸਰਟੀਫਿਕੇਟ ਹੈ ਉਹ ਇੰਟਰਨੈਸ਼ਨਲ ਹੈ। ਉਹ ਇੰਡੀਆ 'ਚ ਤਾਂ ਵੈਲਿਡ ਹੈਗਾ ਹੀ ਹੈ, ਫੋਰਨ 'ਚ ਵੀ ਵੈਲਿਡ ਹੈ। ਬੱਚੇ ਬਾਹਰ ਜਾ ਕੇ, ਕਿਸੇ ਵੀ ਕੰਟਰੀ 'ਚ ਜਾ ਕੇ ਇਹਨੂੰ ਯੂਜ਼ ਕਰ ਸਕਦੇ ਨੇ। ਇਸ ਬਿਹਾਫ 'ਤੇ ਉਹਨਾਂ ਨੂੰ ਜੋਬ ਵੀ ਬੜੇ ਈਜ਼ੀਲੀ ਮਿਲ ਸਕਦੀ ਹੈ। ਹਾਂਜੀ ਸਰ, ਹੈਗੇ ਨੇ ਬ੍ਰਾਈਡਲ ਦੇ ਪੈਕੇਜ ਵੀ ਸਾਡੇ ਕੋਲ।
ਜੀ।
ਮੇਕਅਪ ਦਾ ਸਾਡਾ ਵੈਸੇ ਤਾਂ ਪੈਕੇਜ ਪੰਦਰਾਂ ਸੌ ਤੋਂ ਸਟਾਰਟ ਹੈ।
ਜੀ।
ਪੰਦਰਾਂ ਸੌ ਤੋਂ ਅਸੀਂ ਪਾਰਟੀ ਮੇਕਅਪ ਹੈ ਜਿਹੜਾ ਦਿੰਦੇ ਹਾਂ। ਉਹਦੇ ਵਿੱਚ ਸਾਡੇ ਕੋਲ ਅੱਗੇ ਅੱਗੇ ਹੋਰ ਵੀ ਵਧੀਆ ਮੇਕਅਪ ਹੈਗੇ ਨੇ, ਜਿਵੇਂ ਐਚ ਡੀ ਮੇਕਅਪ ਹੋ ਗਏ, ਏਅਰ ਬ੍ਰਸ਼ ਮੇਕਅਪ ਹੋ ਗਏ। ਹਾਂਜੀ ਸਰ, ਮੈਂ ਇਹੀ ਕਹਿਣਾ ਚਾਹੂੰਗੀ ਕਿ ਕੋਰਸਿਸ ਤਾਂ ਅਸੀਂ ਬਹੁਤ ਕਰਾ ਰਹੇ ਹਾਂ ਬੱਚਿਆਂ ਨੂੰ, ਕਾਫੀ ਘੱਟ ਪ੍ਰਾਈਸ 'ਚ ਕਰਾ ਰਹੇ ਹਾਂ। ਹਾਂ, ਪਰ ਫਿਰ ਵੀ ਜੇ ਕੋਈ ਜ਼ਰੂਰਤਮੰਦ ਬੱਚਾ ਇਸ ਤਰ੍ਹਾਂ ਦਾ ਹੈਗਾ ਕਿ ਜਿਹੜਾ ਨਹੀਂ ਇੰਨੀ ਫੀਸ ਪੇ ਕਰ ਸਕਦਾ, ਅਸੀਂ ਉਹਦੇ ਨਾਲ ਹੋਰ ਵੀ ਕੋਆਪਰੇਟ ਕਰ ਲਾਂਗੇ।
ਸਵਾਗਤ ਹੈ ਆਪ ਸਭ ਦਾ, ਮੈਂ ਹਾਂ ਅਸਲਮ ਨਾਜ਼। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਹੇਅਰ ਅਤੇ ਬਿਊਟੀ ਦੀ ਦੁਨੀਆ ਵਿੱਚ। ਅਸੀਂ ਪਹੁੰਚੇ ਹਾਂ Heena's Beauty Salon and Academy ਤੇ। ਇੱਥੋਂ ਦੇ ਓਨਰ ਮੈਮ ਸਾਡੇ ਨਾਲ ਨੇ, ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਮੈਮ, ਸਵਾਗਤ ਹੈ ਜੀ।
Thank you sir.
Ma'am, ਸਭ ਤੋਂ ਪਹਿਲਾਂ ਆਪਣੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ ਸਰ, ਮੈਂ ਹਿਨਾ ਵਧਾਵਨ ਮਲੇਰਕੋਟਲੇ ਤੋਂ। ਸਰ, ਮੈਨੂੰ ਇਸ ਲਾਈਨ 'ਚ ਪੱਚੀ ਛੱਬੀ ਸਾਲ ਹੋ ਗਏ।
ਤੁਸੀਂ ਪੱਚੀ ਸਾਲ ਤੋਂ ਇਸ ਲਾਈਨ ਦੇ ਵਿੱਚੋਂ, ਤੁਸੀਂ ਕਦੋਂ ਸਟਾਰਟ ਕੀਤਾ ਤੇ ਕਿਹੜੇ ਕੋਰਸ ਤੁਸੀਂ ਕਰਕੇ ਆਏ ਹੋ ਜਾਂ ਕੀ ਤੁਹਾਡੀ ਕੁਆਲੀਫਿਕੇਸ਼ਨ ਹੈ?
ਸਰ, ਮੈਂ ਦੋ ਹਜ਼ਾਰ ਦੇ ਵਿੱਚ ਸਟਾਰਟ ਕੀਤਾ ਸੀਗਾ। ਮੈਂ ਮੇਨ ਸ਼ਹਿਨਾਜ਼ ਹੁਸੈਨ ਦੇ ਇੰਸਟੀਟਿਊਟ ਦਿੱਲੀ ਤੋਂ ਹੀ ਸਾਰਾ ਆਪਣਾ ਕੋਰਸ ਪੂਰਾ ਕੀਤਾ ਸੀ। ਉੱਥੇ ਮੈਂ ਡਿਪਲੋਮੇ ਕੀਤੇ ਸੀ ਐਡਵਾਂਸ ਹੇਅਰ ਸਕਿਨ। ਹਾਂਜੀ।
ਅ, ਪੱਚੀ ਸਾਲ ਤੋਂ ਮਲੇਰਕੋਟਲਾ ਦੇ ਵਿੱਚ ਸਰਵਿਸਿਜ਼ ਦੇ ਰਹੇ ਹੋ ਤੇ ਹੁਣ ਤੁਸੀਂ ਇੱਥੇ ਆਪਣਾ ਇੰਸਟੀਚਿਊਟ ਖੋਲ੍ਹਿਆ। ਇੰਸਟੀਚਿਊਟ ਦੇ ਵਿੱਚ ਕੀ ਕੀ ਕਰਵਾਉਂਦੇ ਹੋ, ਕੀ ਤੁਹਾਡੇ ਕੋਲੇ ਉਰੇ ਕੋਰਸਸ ਨੇ ਜਾਂ ਫਿਰ ਕਿਹੜੀਆਂ ਸਰਵਿਸਿਜ਼ ਨੇ, ਉਹਨਾਂ ਬਾਰੇ ਜਾਣਕਾਰੀ ਦਿਓ।
ਸਰ, ਸਾਡੇ ਕੋਲ ਸਕਿਨ ਦੀਆਂ ਸਰਵਿਸਿਜ਼ ਨੇ, ਹੇਅਰ ਦੀਆਂ ਸਰਵਿਸਿਜ਼ ਨੇ, ਨੇਲ ਦੀਆਂ ਨੇ ਜੀ, ਨਾਲ ਅਸੀਂ ਜੈਂਟਸ ਦਾ ਵੀ ਕਰਦੇ ਹਾਂ। ਸਾਡਾ ਐਕਚੁਅਲੀ ਯੂਨੀਸੈਕਸ ਸਲੂਨ ਹੈ।
ਅਗਰ ਮੈਮ ਮੈਂ ਕੋਰਸਸ ਦੀ ਗੱਲ ਕਰਾਂ ਤਾਂ ਕਿਹੜੇ ਕੋਰਸਸ ਆਪਣੇ ਕੋਲੇ ਅਵੇਲੇਬਲ ਨੇ?
ਸਰ, ਆਪਣੇ ਕੋਲ ਹੇਅਰ ਦੇ, ਸਕਿਨ ਦੇ ਸਾਰੇ ਕੋਰਸਿਸ ਹੈ ਸਰ।
ਜੀ। ਅਗਰ ਮੈਮ ਇਹਦੇ ਕੋਰਸਸ ਨੇ, ਇਹਨਾਂ ਦੀ ਕੀ ਟਾਈਮਿੰਗ ਹੈ, ਕੀ ਡਿਊਰੇਸ਼ਨ ਹੈ, ਇਹਦੇ ਬਾਰੇ ਵੀ ਜਾਣਕਾਰੀ ਦਿਓ।
ਸਰ, ਜਿਹੜੀ ਇਹਦੀ ਟਾਈਮਿੰਗ ਹੈ ਸਾਡੇ ਕੋਲ ਥ੍ਰੀ ਮੰਥ, ਸਿਕਸ ਮੰਥ ਤੇ।
ਜੀ
ਵਨ ਈਅਰ, ਇੱਥੇ ਤੱਕ ਦੀ ਟਾਈਮਿੰਗ ਹੈਗੀ ਆਪਣੇ ਕੋਲ। ਪਰ ਜੇ ਕੋਈ ਟੈਨ ਡੇਜ਼ 'ਚ ਵੀ ਕੰਪਲੀਟ ਕਰਨਾ ਚਾਹੁੰਦਾ, ਉਹਨੂੰ ਵੀ ਅਸੀਂ ਟੈਨ ਡੇਜ਼ 'ਚ ਵੀ ਕਰਵਾਉਂਦੇ ਹਾਂ ਕੋਰਸ।
ਆ ਮਤਲਬ ਤੁਹਾਡੇ ਕੋਲੇ ਦਸ ਡੇਜ਼ ਦਾ ਕੋਰਸ ਵੀ ਅਵੇਲੇਬਲ ਹੈ?
ਹਾਂਜੀ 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 ਉਹ ਵੀ ਅਵੇਲੇਬਲ ਹੈ ਆਪਣੇ ਕੋਲ। ਜਿਹਦੇ ਕੋਲ ਟਾਈਮ ਨਹੀਂ ਹੈਗਾ, ਕੋਈ ਸਟੂਡੈਂਟ ਹੈ, ਕੋਈ ਬਾਹਰੋਂ ਆਏ ਨੇ, ਉਹਨਾਂ ਨੂੰ ਅਸੀਂ ਕਰਵਾਉਂਦੇ ਹਾਂ।
ਤੇ ਜੀ। ਮੈਮ, ਅਗਰ ਮੈਂ ਕੋਰਸਸ ਦੀ ਫੀਸ ਦੀ ਗੱਲ ਕਰਾਂ ਤਾਂ ਕੀ ਫੀਸਸ ਹੈਗੀਆਂ ਆਪਣੇ ਕੋਰਸਸ ਦੀਆਂ?
ਹਾਂਜੀ ਸਰ, ਆਪਣੇ ਕੋਲ ਫਾਈਵ ਥਾਊਸੈਂਡ ਤੋਂ ਜੇ ਦੇਖਿਆ ਜਾਵੇ ਸਟਾਰਟ ਹੈ ਫੀਸ। ਮੈਨੂੰ ਲੱਗਦਾ ਹੈ ਮਲੇਰਕੋਟਲੇ 'ਚ ਸਭ ਤੋਂ ਜ਼ਿਆਦਾ ਘੱਟ ਫੀਸ ਅਸੀਂ ਲੈ ਰਹੇ ਹਾਂ ਇਸ ਟਾਈਮ ਕੋਰਸਿਸ ਦੀ।
ਜੀ। ਜੀ।
ਜਿੱਦਾਂ ਦਾ ਕੋਈ ਕੋਰਸ ਕਰਦਾ, ਉਸ ਹਿਸਾਬ ਨਾਲ ਉਹਦੀ ਫੀਸ ਹੈ ਸਰ।
ਜੀ। ਅ, ਜੇ ਮੈਮ ਮੈਂ ਸਰਵਿਸਿਜ਼ ਦੀ ਗੱਲ ਕਰਾਂ, ਆਪਾਂ ਗੱਲ ਕਰੀਏ ਸਰਵਿਸਿਜ਼ ਕਿਹੜੀਆਂ ਦੇ ਰਹੇ ਹੋ ਤੁਸੀਂ ਇੱਥੇ ਆਪਣੇ ਇੰਸਟੀਚਿਊਟ ਦੇ ਵਿੱਚ?
ਸਰ, ਸਰਵਿਸਿਜ਼ ਅਸੀਂ ਹੇਅਰ ਦੀਆਂ ਦੇ ਰਹੇ ਹਾਂ, ਸਾਰਾ ਹੇਅਰ ਦਾ ਕੈਮੀਕਲ ਵਰਕ ਕਰਦੇ ਹਾਂ, ਬੋਟੋਕਸ ਹੋ ਗਈ, ਨੈਨੋਪਲਾਸਟਿਕ ਹੋ ਗਈ, ਬਲਕਿ ਹੇਅਰ ਐਕਸਟੈਂਸ਼ਨ ਵੀ ਅਸੀਂ ਹੁਣ ਸਟਾਰਟ ਕਰਤੀ ਹੈ, ਹੇਅਰ ਐਕਸਟੈਂਸ਼ਨਸ ਵੀ ਕਰ ਰਹੇ ਹਾਂ, ਉਹਦਾ ਵੀ ਸਾਨੂੰ ਬਹੁਤ ਅੱਛਾ ਰਿਜ਼ਲਟ ਮਿਲ ਰਿਹਾ, ਬਹੁਤ ਰਿਸਪੌਂਸ ਆ ਰਿਹਾ, ਕਲਾਇੰਟ ਕਾਫੀ ਖੁਸ਼ ਹੈ ਕਿਉਂਕਿ ਮਲੇਰਕੋਟਲੇ 'ਚ ਹੁਣ ਤੱਕ ਕੋਈ ਨਹੀਂ ਕਰ ਰਿਹਾ ਹੇਅਰ ਐਕਸਟੈਂਸ਼ਨ, ਸਿਰਫ ਸਾਡੇ ਕੋਲ ਹੀ।
ਜੀ। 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 ਮੈਮ, ਹੇਅਰ ਤੋਂ ਬਿਨਾਂ ਅਗਰ ਮੈਂ ਗੱਲ ਕਰਾਂ ਬਿਊਟੀ ਦੇ ਵਿੱਚ ਜਾਂ ਸਕਿਨ ਦੇ ਵਿੱਚ ਹੋਰ ਕਿਹੜੀਆਂ ਸਰਵਿਸਿਜ਼ ਦੇ ਰਹੇ ਹੋ?
ਸਰ, ਇੱਕ ਤਾਂ ਪਰਮਾਨੈਂਟ ਲੇਜ਼ਰ ਹੋ ਗਈ, ਆਈਲੈਸ਼ਿਸ ਐਕਸਟੈਂਸ਼ਨਸ ਹੋ ਗਈਆਂ, ਮਾਈਕਰੋ ਬਲੇਡਿੰਗ ਹੋ ਗਈ, ਅਸੀਂ ਇਹ ਸਾਰੀਆਂ ਸਰਵਿਸਿਜ਼, ਬੀ ਬੀ ਗਲੋ ਹੋ ਗਿਆ, ਇਹ ਸਾਰੀਆਂ ਸਰਵਿਸਿਜ਼ ਅਸੀਂ ਦੇ ਰਹੇ ਹਾਂ ਸਕਿਨ ਦੀਆਂ।
ਜੀ। ਜੀ। ਅ, ਜੇ ਆਪਾਂ ਗੱਲ ਕਰੀਏ ਜਿਹਦਾ ਮਾਡਰਨ ਟਾਈਮ ਚੱਲ ਰਿਹਾ, ਬਹੁਤ ਸਾਰੀਆਂ ਨਵੀਆਂ ਟੈਕਨੀਕਸ ਵੀ ਆਈਆਂ ਇਸ ਫੀਲਡ ਦੇ ਵਿੱਚ, ਕੀ ਆਪਣੇ ਇੰਸਟੀਚਿਊਟ ਦੇ ਵਿੱਚ ਉਹ ਸਰਵਿਸਿਜ਼ ਅਵੇਲੇਬਲ ਨੇ?
ਹਾਂਜੀ ਸਰ, ਸਾਰੀਆਂ ਅਵੇਲੇਬਲ ਨੇ ਜੀ।
ਮੈਮ, ਅਗਰ ਮੈਂ ਗੱਲ ਕਰਾਂ ਜੋ ਬ੍ਰਾਈਡਲ ਦੇ ਤੁਹਾਡੇ ਕੋਲ ਕੁਝ ਪੈਕੇਜ ਵਗੈਰਾ ਵੀ ਰੱਖੇ ਹੈ?
ਹਾਂਜੀ ਸਰ, ਹੈਗੇ ਨੇ ਬ੍ਰਾਈਡਲ ਦੇ ਪੈਕੇਜ ਵੀ ਸਾਡੇ ਕੋਲ।
ਜੀ।
ਮੇਕਅਪ ਦਾ ਸਾਡਾ ਵੈਸੇ ਤਾਂ ਪੈਕੇਜ ਪੰਦਰਾਂ ਸੌ ਤੋਂ ਸਟਾਰਟ ਹੈ।
ਜੀ।
ਪੰਦਰਾਂ ਸੌ ਤੋਂ ਅਸੀਂ ਪਾਰਟੀ ਮੇਕਅਪ ਹੈ ਜਿਹੜਾ ਦਿੰਦੇ ਹਾਂ, ਉਹਦੇ ਵਿੱਚ ਸਾਡੇ ਕੋਲ ਅੱਗੇ ਅੱਗੇ ਹੋਰ ਵੀ ਵਧੀਆ ਮੇਕਅਪ ਹੈਗੇ ਨੇ, ਜਿਵੇਂ ਐਚ ਡੀ ਮੇਕਅਪ ਹੋ ਗਏ, ਏਅਰ ਬ੍ਰਸ਼ ਮੇਕਅਪ ਹੋ ਗਏ।
ਜੀ।
ਹਾਂਜੀ, ਸਾਰੇ ਮੇਕਅਪ ਨੇ।
ਤੇ ਮੈਮ, ਅਗਰ ਕੋਈ ਆਪਣੀ ਵੀਡੀਓ ਨੂੰ ਲਾਈਕ ਜਾਂ ਸ਼ੇਅਰ ਕਰਕੇ ਆਉਂਦਾ ਤੁਹਾਡੇ ਕੋਲੇ ਕੋਈ ਬ੍ਰਾਈਡਲ, ਉਹਦੇ ਲਈ ਕੀ ਆਫਰ ਦੋਗੇ ਤੁਸੀਂ?
ਸਰ, ਅਸੀਂ ਉਹਨਾਂ ਨੂੰ ਜੇ ਕੋਈ ਲਾਈਕ ਸ਼ੇਅਰ ਕਰਕੇ ਆਉਂਦਾ ਸਾਡੇ ਕੋਲ ਤਾਂ ਅਸੀਂ ਉਹਨਾਂ ਨੂੰ ਮੇਕਅਪ 'ਚ ਦਸ ਪਰਸੈਂਟ ਡਿਸਕਾਊਂਟ ਹੋਰ ਦੇ ਦਾਂਗੇ।
ਮੈਮ, ਇੱਕ ਤੁਸੀਂ ਮਾਸਟਰ ਕਲਾਸ ਦੀ ਗੱਲ ਕਰ ਰਹੇ ਸੀ, ਉਹ ਕੀ ਹੈ?
ਹਾਂਜੀ ਸਰ, ਜਿਹੜੀ ਮਾਸਟਰ ਕਲਾਸ ਹੈ ਬੱਚਿਆਂ ਨੂੰ ਅਸੀਂ ਉਹਦੇ ਵਿੱਚ ਅਸੀਂ ਹੁਣ ਅੱਜ ਇਸ ਵਾਰ ਲਗਾਈ ਸੀਗੀ ਅੱਠ ਫਰਵਰੀ ਨੂੰ ਮੇਕਅਪ ਦੀ ਮਾਸਟਰ ਕਲਾਸ ਸੀ, ਉਹ 'ਚ ਸਾਡੇ ਕੋਲ ਤੀਹ ਬੱਚੇ ਸੀਗੇ ਅਤੇ ਅਸੀਂ ਉਹਨਾਂ ਨੂੰ ਉਹਦੇ ਵਿੱਚ ਸਾਰੇ ਮੇਕਅਪ ਦੀ ਡਿਟੇਲ ਦੇ ਵਿੱਚ ਉਹਨਾਂ ਨੂੰ ਸਾਰੀ ਟ੍ਰੇਨਿੰਗ ਦਿੱਤੀ ਹੈ ਅਤੇ ਉਹ ਬੱਚਿਆਂ ਸਾਨੂੰ ਉਹਦਾ ਰਿਸਪੋਂਸ ਵੀ ਬੜਾ ਅੱਛਾ ਆਇਆ, ਬਲਕਿ ਅਸੀਂ ਹੋਰ ਵੀ ਉਹਨਾਂ ਨੂੰ ਕਲਾਸਿਸ ਦੇ ਰਹੇ ਹਾਂ ਅੱਗੇ।
ਜੀ। ਜੀ।
ਹੁਣ ਅਸੀਂ ਹੇਅਰ ਐਕਸਟੈਂਸ਼ਨ ਦੀ ਕਲਾਸ ਦੇ ਰਹੇ ਹਾਂ, ਪਲਾਨ ਚੱਲ ਰਿਹਾ ਸਾਡਾ, ਅਤੇ ਨਾਲ ਅਸੀਂ ਦੇ ਰਹੇ ਹਾਂ ਆਪਣੇ ਨੇਲਸ ਦੀ ਕਲਾਸਿਸ ਦੇ ਰਹੇ ਹਾਂ, ਆਈਲੈਸ਼ਿਸ ਐਕਸਟੈਂਸ਼ਨ ਦੀਆਂ ਕਲਾਸਿਸ ਦੇ ਰਹੇ ਹਾਂ। ਹੁਣ ਅਸੀਂ ਹੌਲੀ ਹੌਲੀ ਅੱਗੇ ਅੱਗੇ ਸਾਡਾ ਇਹੀ ਪਲਾਨ ਹੈ ਕਿ ਅਸੀਂ ਇਸ ਤੋਂ ਵੀ ਬੈਸਟ ਉੱਪਰ ਦੀ ਉੱਪਰ ਹੋਰ ਬੱਚਿਆਂ ਨੂੰ ਵਧੀਆ ਟ੍ਰੇਨਿੰਗ ਦਈਏ, ਬੱਚਿਆਂ ਨੂੰ ਹੋਰ ਟ੍ਰੇਨ ਕਰੀਏ।
ਜੀ। ਮੈਮ, ਜਿਹੜੇ ਕੋਰਸ ਕਰਦੇ ਆ ਬੱਚੇ ਉਹਨਾਂ ਨੂੰ ਤੁਸੀਂ ਸਰਟੀਫਿਕੇਟ ਦਿੰਦੇ ਹੋ, ਅਗਰ ਮੈਂ ਵੈਲੀਡੇਸ਼ਨ ਦੀ ਗੱਲ ਕਰਾਂ ਆਪਣੇ ਸਰਟੀਫਿਕੇਟ ਦੀ ਕੀ ਵੈਲੀਡੇਸ਼ਨ ਹੈ?
ਸਰ, ਆਪਣਾ ਜਿਹੜਾ ਸਰਟੀਫਿਕੇਟ ਹੈ ਉਹ ਇੰਟਰਨੈਸ਼ਨਲ ਹੈ, ਉਹ ਇੰਡੀਆ 'ਚ ਤਾਂ ਵੈਲਿਡ ਹੈਗਾ ਹੀ ਹੈ, ਫੋਰਨ 'ਚ ਵੀ ਵੈਲਿਡ ਹੈ। ਬੱਚੇ ਬਾਹਰ ਜਾ ਕੇ ਕਿਸੇ ਵੀ ਕੰਟਰੀ 'ਚ ਜਾ ਕੇ ਇਹਨੂੰ ਯੂਜ਼ ਕਰ ਸਕਦੇ ਨੇ। ਇਸ ਬਿਹਾਫ 'ਤੇ ਉਹਨਾਂ ਨੂੰ ਜੋਬ ਵੀ ਬੜੇ ਈਜ਼ੀਲੀ ਮਿਲ ਸਕਦੀ ਹੈ।
ਮੈਮ, ਅਗਰ ਕੋਈ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਉਂਦਾ ਉਹਦੇ ਲਈ ਵੀ ਕੋਈ ਆਫਰ ਰੱਖਿਆ?
ਹਾਂਜੀ, ਬਿਲਕੁਲ ਰੱਖੀ ਹੈ। ਵੈਸੇ ਤਾਂ ਤੁਹਾਨੂੰ ਪਤਾ ਹੈ ਕਿ ਸਾਡੀਆਂ ਫੀਸਾਂ ਵੈਸੇ ਹੀ ਬਹੁਤ ਰੀਜ਼ਨੇਬਲ ਨੇ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਡੀਆਂ ਪੂਰੇ ਸ਼ਹਿਰ 'ਚ ਮੈਨੂੰ ਲੱਗਦਾ ਸਾਡੀਆਂ ਹੀ ਨੇ ਜਿਹੜੀਆਂ ਫੀਸਾਂ ਇੰਨੀਆਂ ਘੱਟ ਨੇ, ਪਰ ਅਸੀਂ ਫੇਰ ਵੀ ਉਹਨਾਂ ਨੂੰ ਦਸ ਪਰਸੈਂਟ ਤੱਕ ਦਾ ਡਿਸਕਾਊਂਟ ਦੇ ਦਾਂਗੇ।
ਜੀ। ਮੈਮ, ਅੰਤ ਦੇ ਵਿੱਚ ਸਾਡੇ ਦਰਸ਼ਕਾਂ ਲਈ, ਸਾਡੇ ਸੁਣਨ ਦੇਖਣ ਵਾਲਿਆਂ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ ਸਰ, ਮੈਂ ਇਹੀ ਕਹਿਣਾ ਚਾਹੂੰਗੀ ਕਿ ਕੋਰਸਿਸ ਤਾਂ ਅਸੀਂ ਬਹੁਤ ਕਰਾ ਰਹੇ ਹਾਂ ਬੱਚਿਆਂ ਨੂੰ, ਕਾਫੀ ਘੱਟ ਪ੍ਰਾਈਸ 'ਚ ਕਰਾ ਰਹੇ ਹਾਂ। ਹਾਂ, ਪਰ ਫਿਰ ਵੀ ਜੇ ਕੋਈ ਜ਼ਰੂਰਤਮੰਦ ਬੱਚਾ ਇਸ ਤਰ੍ਹਾਂ ਦਾ ਹੈਗਾ ਕਿ ਜਿਹੜਾ ਨਹੀਂ ਇੰਨੀ ਫੀਸ ਪੇ ਕਰ ਸਕਦਾ, ਅਸੀਂ ਉਹਦੇ ਨਾਲ ਹੋਰ ਵੀ ਕੋਆਪਰੇਟ ਕਰ ਲਾਂਗੇ। ਉਹਨਾਂ ਨੂੰ ਅਸੀਂ ਘੱਟ ਡਿਸਕਾਊਂਟ ਦੇ ਕੇ, ਘੱਟ ਰੇਟਾਂ 'ਚ ਹੋਰ ਵੀ ਜ਼ਿਆਦਾ ਇੰਸਟਾਲਮੈਂਟ ਕਰਕੇ ਵੀ ਉਹਨਾਂ ਨੂੰ ਕੋਰਸ ਕਰਾ ਦਾਂਗੇ, ਪਰ ਐਂ ਨਾ ਹੋਵੇ ਵੀ ਕੋਈ ਬੱਚਾ ਇਸ ਚੀਜ਼ ਤੋਂ ਮਤਲਬ ਰਹਿ ਜੇ।
ਅ, ਅਗਰ ਮੈਮ ਮੈਂ ਗੱਲ ਕਰਾਂ ਜੌਬਸ ਦੀ, ਤੁਸੀਂ ਕੰਮ ਤੁਹਾਡੇ ਕੋਲੋਂ ਸਿੱਖ ਲਿਆ, ਕੋਰਸ ਕਰ ਲਿਆ ਬੱਚੇ ਨੇ, ਹੁਣ ਉਹ ਜੌਬ ਕਰਨਾ ਚਾਹੁੰਦਾ, ਉਹਦੇ ਲਈ ਆਪਣੇ ਕੋਲੇ ਕੀ ਫੈਸਿਲਿਟੀ ਹੈ?
ਸਰ, ਉਹਦੇ ਕੋਲ ਅਸੀਂ ਹੈਗੇ ਹਾਂ ਜੋਬ ਦੇਣ ਨੂੰ।
ਜੀ।
ਚਾਹੇ ਉਹ ਸਾਡੇ ਕੋਲ ਹੈ ਜਾਂ ਕਿਤੇ ਹੋਰ ਬੱਚਾ ਜਾਣਾ ਚਾਹੁੰਦਾ, ਸਾਡੇ ਕੋਲ ਐਕਸਪੀਰੀਅੰਸ ਲੈ ਕੇ, ਇੰਟਰਨਸ਼ਿਪ ਲੈ ਕੇ ਜਾ ਸਕਦਾ ਜੋਬ ਵੀ ਲਗਵਾ ਸਕਦੇ ਹਾਂ।
ਜੀ। ਅਗਰ ਮਤਲਬ ਕਹਿਣ ਦਾ ਇਹ ਹੈ ਕਿ ਅਗਰ ਉਹ ਬੱਚਾ ਇੱਥੋਂ ਸਿੱਖ ਕੇ ਇੱਥੇ ਹੀ ਜੌਬ ਕਰਨਾ ਚਾਹੁੰਦਾ ਤਾਂ ਤੁਸੀਂ ਉਹਦੇ ਲਈ ਰੈਡੀ ਹੋ?
ਹਾਂਜੀ ਹਾਂਜੀ, ਜ਼ਰੂਰ ਮੌਕਾ ਦੇਵਾਂਗੇ ਬੱਚਿਆਂ ਨੂੰ।
ਜੀ। ਆਪਾਂ ਗੱਲਬਾਤ ਕੀਤੀ ਹੀਨਾ ਬਿਊਟੀ ਸੈਲੂਨ ਐਂਡ ਅਕੈਡਮੀ ਦੇ ਓਨਰ ਹੀਨਾ ਵਧਾਵਨ ਮੈਮ ਜੀ ਨਾਲ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਮਲੇਰਕੋਟਲਾ ਦੇ ਵਿੱਚ ਮਲੇਰਕੋਟਲਾ ਦੇ ਲੋਕਾਂ ਲਈ ਜਾਂ ਫਿਰ ਆਸ-ਪਾਸ ਦੇ ਏਰੀਆ ਦੇ ਲੋਕਾਂ ਲਈ ਇਹ ਖਾਸ ਤੌਰ ਤੇ ਆਪਣੇ ਇੰਸਟੀਚਿਊਟ ਦੇ ਵਿੱਚ ਬਹੁਤ ਸਾਰੇ ਕੋਰਸਸ ਲੈ ਕੇ ਆਏ ਨੇ, ਜਿਹੜੇ ਕਿ ਬਿਊਟੀ ਦੇ, ਹੇਅਰ ਦੇ ਅਤੇ ਸਕਿਨ ਦੇ ਨੇ। ਇਹਨਾਂ ਦੇ ਵਿੱਚ ਡਿਊਰੇਸ਼ਨ ਦੀ, ਟਾਈਮਿੰਗ ਦੀ ਇਹਨਾਂ ਨੇ ਗੱਲ ਕਹੀ ਹੈ ਕਿ ਇਹ ਦਸ ਡੇਜ਼ ਤੋਂ ਲੈ ਕੇ ਇੱਕ year, one and half year ਤੱਕ ਵੀ ਇਹਨਾਂ ਕੋਲੇ ਕੋਰਸਸ ਅਵੇਲੇਬਲ ਨੇ। ਅਗਰ ਫੀਸਸ ਦੀ ਗੱਲ ਕਰਾਂ ਤਾਂ ਫੀਸਸ ਬੜੀਆਂ ਹੀ ਜੈਨੂਅਨ ਰੱਖੀਆਂ ਨੇ ਇਹਨਾਂ ਨੇ। ਇਸ ਤੋਂ ਇਲਾਵਾ ਵੀ ਇਹਨਾਂ ਨੇ ਇੱਕ ਹੋਰ ਬਹੁਤ ਅੱਛੀ ਗੱਲ ਕਹੀ ਹੈ ਕਿ ਅਗਰ ਕੋਈ ਸਟੂਡੈਂਟ ਇਹ ਫੀਸਾਂ ਨੂੰ ਇੱਕ ਵਾਰ, ਦੋ ਵਾਰ ਨਹੀਂ ਭਰ ਸਕਦਾ ਤਾਂ ਇੰਸਟਾਲਮੈਂਟ ਦੇ ਵਿੱਚ ਵੀ ਇਹ ਫੀਸ ਲੈ ਲੈਂਦੇ ਨੇ, ਜਾਂ ਕੋਈ ਜ਼ਰੂਰਤਮੰਦ ਬੱਚਾ ਫੀਸ ਦੇਣ ਤੋਂ ਅਸਮਰਥ ਹੈ ਤਾਂ ਉਹਦੇ ਲਈ ਵੀ ਇਹਨਾਂ ਨੇ ਕਿਹਾ ਕਿ ਇਹ ਬੈਠੇ ਨੇ। ਅਗਰ ਕੰਮ ਸਿੱਖਦੇ ਹੋ, ਕੋਰਸ ਕਰਦੇ ਹੋ ਤਾਂ ਇਹਨਾਂ ਕੋਲੇ ਜੌਬ ਦੀ ਜਿਹੜੀ ਫੈਸਿਲਿਟੀ ਆ ਉਹ ਵੀ ਇਹਨਾਂ ਨੇ ਰੱਖੀ ਹੈ। ਕੰਮ ਸਿੱਖ ਕੇ ਤੁਸੀਂ ਇਹਨਾਂ ਕੋਲੇ ਜੌਬ ਵੀ ਕਰ ਸਕਦੇ ਹੋ ਜਾਂ ਫਿਰ ਇਹਨਾਂ ਕੋਲੇ ਹੋਰ ਇਦਾਂ ਦੇ ਬਹੁਤ ਸਾਰੇ ਆਪਸ਼ਨ ਨੇ ਜਿੱਥੇ ਇਹ ਤੁਹਾਨੂੰ ਜੌਬ ਦਵਾ ਸਕਦੇ ਨੇ। ਤੋ ਇਹਨਾਂ ਦੀਆਂ ਸਰਵਿਸਿਜ਼ ਲੈਣ ਲਈ, ਇਹਨਾਂ ਕੋਲੇ ਕੋਰਸਸ ਕਰਨ ਲਈ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰੋ। ਇਸ ਤਰ੍ਹਾਂ ਦੀਆਂ ਵੀਡੀਓਜ਼ ਅਸੀਂ ਤੁਹਾਡੇ ਲਈ ਅੱਗੇ ਵੀ ਲੈ ਕੇ ਆਉਂਦੇ ਰਹਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਮਲੇਰਕੋਟਲਾ ਤੋਂ ਅਸਲਮ ਨਾ।